Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਹੈ, ਬਹੁਤ ਹੀ ਇੰਪੋਰਟੈਂਟ ਵੀਡੀਓ ਹੈਗਾ ਆਪਣਾ ਅੱਜ ਦਾ। ਤਾਂ ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ, ਤੇ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ, ਜੋ ਕਿ P S E B board ਨਾਲ ਰਿਲੇਟਡ ਅੱਜ ਦੀ ਆਪਣੀ ਵੀਡੀਓ ਹੈਗੀ। ਹਾਂਜੀ, ਤਾਂ ਦੇਖੋ, ਜੋ ਕਿ ਸੈਸ਼ਨ ਦੋ ਹਜ਼ਾਰ ਤੇਈ-ਚੌਵੀ ਵਿੱਚ ਆਪਣਾ ਪੰਜਾਬੀ ਵਾਧੂ ਵਿਸ਼ੇ ਦੀ ਚੌਥੀ ਤਿਮਾਹੀ ਦੀ ਜੋ ਪ੍ਰੀਖਿਆ ਹੋਣੀ ਸੀਗੀ, ਉਹ ਕਿ ਡਿਲੇ ਕੀਤੀ ਗਈ ਸੀਗੀ, ਪੋਸਟਪੋਨ ਕਰ ਦਿੱਤੀ ਗਈ ਸੀਗੀ। ਹੁਣ ਉਸ ਦੀ ਕੀ ਆ, ਡੇਟ ਆਊਟ ਹੋ ਚੁੱਕੀ ਹੈਗੀ, ਜੋ ਕਿ ਪੰਜਾਬੀ ਵਾਧੂ ਵਿਸ਼ੇ ਦੀ ਚੌਥੀ ਤਿਮਾਹੀ ਦੀ ਜੋ ਕਿ ਪ੍ਰੀਖਿਆ ਹੈਗੀ, ਇਹ ਕਦੋਂ ਹੋਣੀ ਹੈਗੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਨ ਜਾ ਰਹੇ ਹੈਗੇ। ਹਾਂਜੀ, ਤਾਂ ਇਹ ਜੋ ਕਿ ਡੇਟ ਹੈਗੀ ਇਸ ਦੀ ਤੀਹ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜੋ ਕਿ ਆਊਟ ਹੋਈ ਹੈਗੀ। ਤੀਹ ਇਕੱਤੀ ਜਨਵਰੀ ਤੱਕ ਜੋ ਕਿ ਇਹ ਪ੍ਰੀਖਿਆ ਲਈ ਜਾਵੇਗੀ। P S E B board ਵੱਲੋਂ ਇਹ ਡੇਟ ਫਿਕਸ ਕੀਤੀ ਗਈ ਹੈ। ਠੀਕ ਹੈ ਜੀ। ਤਾਂ ਜੋ ਪੰਜਾਬੀ ਵਾਧੂ ਵਿਸ਼ੇ ਦੀ ਚੌਥੀ ਤਿਮਾਹੀ ਦੀ ਪ੍ਰੀਖਿਆ ਹੈਗੀ, ਇਹ ਤੀਹ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗੀ। ਤਾਂ ਦੇਖ ਲਓ ਇਸ ਦੇ ਨਾਲ ਜੋ ਇੰਸਟਰਕਸ਼ਨਸ ਹੈਗੀਆਂ। ਹਾਂਜੀ, ਪ੍ਰੀਖਿਆ ਫਾਰਮ ਬੋਰਡ ਦੀ ਵੈਬਸਾਈਟ ਤੇ ਅੱਜ ਤੋਂ ਉਪਲਬਧ ਹੈ। ਸਤਾਰਾਂ ਜਨਵਰੀ ਤੱਕ ਫਾਰਮ ਮੁੱਖ ਦਫ਼ਤਰ ਵਿਖੇ ਪ੍ਰਾਪਤ ਕੀਤੇ ਜਾਣਗੇ। ਰੋਲ ਨੰਬਰ ਬੋਰਡ ਦੀ ਵੈਬਸਾਈਟ ਤੇ ਚੌਵੀ ਜਨਵਰੀ ਤੋਂ ਉਪਲਬਧ ਹੋਵੇਗੀ। ਫਾਰਮ ਜਮ੍ਹਾਂ ਕਰਵਾਉਣ ਸਮੇਂ ਦਸਵੀਂ ਦਾ ਅਸਲੀ ਸਰਟੀਫਿਕੇਟ ਲੱਗੇਗਾ ਤੇ ਫੋਟੋ ਪਛਾਣ ਪੱਤਰ ਅਤੇ ਇਹਨਾਂ ਦੀ ਤਸਦੀਕਸ਼ੁਦਾ ਕਾਪ ਫੋਟੋ ਕਾਪੀਆਂ ਲਾਜ਼ਮੀ ਹੋਣਗੀਆਂ। ਠੀਕ ਹੈ ਜੀ। ਨੈਕਸਟ ਹੈਗਾ, ਫਾਰਮ ਦੀ ਤਸਦੀਕਸ਼ੁਦਾ ਹਾਰਡ ਕਾਪੀ ਜਮ੍ਹਾਂ ਨਾ ਕਰਨ ਤੇ ਰੋਲ ਨੰਬਰ ਜਾਰੀ ਨਹੀਂ ਕੀਤਾ ਜਾਵੇਗਾ। ਠੀਕ ਹੈ ਜੀ। ਤਾਂ ਇਹ ਚੀਜ਼ਾਂ ਜ਼ਰੂਰੀ ਹੈਗੀਆਂ ਤੁਹਾਡੇ ਲਈ, ਅਗਰ ਤੁਸੀਂ ਆਪਣਾ ਰੋਲ ਨੰਬਰ ਲੈਣਾ ਗਾ, ਜੋ ਇਸ ਪ੍ਰੀਖਿਆ ਦੇ ਲਈ ਬਹੁਤ ਹੀ ਇੰਪੋਰਟੈਂਟ ਪਾਰਟ ਹੈਗਾ। ਤਾਂ ਇਸ ਦੀ ਡੇਟ ਇੱਕ ਵਾਰੀ ਤੋਂ ਫਿਰ ਤੋਂ ਸੁਣ ਲਓ, ਤੀਹ ਤੇ ਇਕੱਤੀ ਜਨਵਰੀ ਨੂੰ, ਦੋ ਹਜ਼ਾਰ ਪੱਚੀ ਦੀ ਤੀਹ ਇਕੱਤੀ ਜਨਵਰੀ ਨੂੰ ਇਹ ਜੋ ਕਿ ਪ੍ਰੀਖਿਆ ਲਈ ਜਾ ਰਹੀ ਹੈਗੀ। P S E B board ਵੱਲੋਂ ਇਹ ਜੋ ਕਿ ਡੇਟ ਆਊਟ ਕੀਤੀ ਆ, ਅਨਾਉਂਸ ਕੀਤੀ ਗਈ ਆ। ਤਾਂ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਚੈਨਲ ਨੂੰ ਤੇ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.